ਅਮਰੀਕਾ ਤੋਂ ਵੱਡੀ ਖਬਰ ਆ ਰਹੀ ਆ ਕਿ ਕਿਸ ਤਰ੍ਹਾਂ ਭਾਰਤੀ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠੇ ਆ। ਜੀ ਹਾਂਜੀ, ਇੱਕ ਸਰਵੇ ਹੋਇਆ ਕਿ ਜਿਹੜਾ ਕਿ ਕਾਈਜ਼ਰ ਫੈਮਿਲੀ ਫਾਊਂਡੇਸ਼ਨ ਤੇ ਦੀ ਨਿਊਯਾਰਕ ਟਾਈਮਸ ਦੋਨਾਂ ਨੇ ਮਿਲ ਕੇ ਇੱਕ ਸਰਵੇ ਕੀਤਾ, ਜਿਹਦੇ ਸਰਵੇ ਵਿੱਚ ਇਹ ਪਾਇਆ ਗਿਆ ਕਿ ਲੋਕ ਕਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਡਰ ਕੇ ਲੁੱਕ ਕੇ ਬੈਠੇ ਹੋਏ ਆ। ਬੇਸ਼ੱਕ ਉਹਨਾਂ ਦੇ ਕੋਲ ਗ੍ਰੀਨ ਕਾਰਡ ਵੀ ਆ ਜਾਂ ਫਿਰ ਉਹਨਾਂ ਕੋਲ ਸਿਟੀਜ਼ਨਸ਼ਿਪ ਵੀ ਆ, ਹਰ ਇੱਕ ਤਰ੍ਹਾਂ ਦੇ ਅੰਕੜੇ ਉਹਨਾਂ ਨੇ ਸਾਹਮਣੇ ਲਿਆ ਕੇ ਰੱਖਤੇ, ਜਿਹੜੇ ਅੰਕੜਿਆਂ ਦੇ ਦੇਖ ਕੇ ਹੋਸ਼ ਉੱਡ ਗਏ ਲੋਕਾਂ ਦੇ ਕਿ ਇਹ ਭਾਰਤੀ ਜਿਹੜੇ ਕਹਿੰਦੇ ਸੀ ਅਸੀਂ ਅਮਰੀਕਾ ਦੇ ਵਿੱਚ ਐਦਾਂ ਹੈ ਜੀ ਉੱਦਾਂ, ਪਰ ਇਹਨਾਂ ਦੀ ਅਸਲੀਅਤ ਅਮਰੀਕਾ ਦੇ ਵਿੱਚ ਇਹ ਆ ਜਿਹੜੀ ਕਿ ਟਰੰਪ ਆਉਣ ਤੋਂ ਬਾਅਦ, ਜਿਹੜੀ ਟਰੰਪ ਨੇ 2025 ਦੇ ਵਿੱਚ ਸਖਤੀ ਕੀਤੀ ਆ ਤੇ ਉਹਨਾਂ ਨੇ ਸਾਰਿਆਂ ਦੀ ਹਾਲਤ ਸਾਹਮਣੇ ਲਿਆ ਕੇ ਰੱਖ ਦਿੱਤੀ ਆ। ਜੀ ਹਾਂਜੀ, ਇਸ ਅੰਕੜੇ ਨੇ ਸਾਰਿਆਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਆਖਰ ਐਸਾ ਕਿਉਂ ਹੋ ਰਿਹਾ ਅਮਰੀਕਾ ਦੇ ਵਿੱਚ। ਠੀਕ ਆ, ਜਿਹੜੇ ਅਨਡਾਕੂਮੈਂਟਡ ਲੋਕ ਸੀਗੇ, ਜਿਨ੍ਹਾਂ ਦੇ ਕੋਲ ਡਾਕੂਮੈਂਟਸ ਨਹੀਂ ਸੀ, ਜਿਹੜੇ ਬਾਰਡਰ ਕ੍ਰਾਸ ਕਰਕੇ ਐਂਟਰ ਹੋਏ ਸੀ, ਉਹਨਾਂ ਦਾ ਕੁਝ ਹੱਦ ਤੱਕ ਸਮਝ ਆਉਂਦਾ, ਪਰ ਜਿਹੜੇ ਲੋਕ ਗ੍ਰੀਨ ਕਾਰਡ ਧਾਰਕ ਆ ਜਾਂ ਫਿਰ ਸਿਟੀਜ਼ਨਸ਼ਿਪ ਹੈਗੀ ਆ ਜਿਨ੍ਹਾਂ ਦੇ ਕੋਲ, ਉਹਨਾਂ ਦਾ ਵੀ ਇਹ ਹਾਲ ਆ। ਜੀ ਹਾਂਜੀ, ਇਹ ਰਿਪੋਰਟਸ ਨੇ ਸਾਰਾ ਕੁਝ ਸਾਹਮਣੇ ਕਰਤਾ। ਆਪਾਂ ਇਸ ਰਿਪੋਰਟ ਦੇ ਬਾਰੇ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰਾਂਗੇ ਕਿ ਕਿਸ ਤਰ੍ਹਾਂ ਲੋਕ ਬਚ ਰਹੇ ਆ, ਕਿ ਕਿਹੜੇ ਕਿਹੜੇ ਕਿੱਦਾਂ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਫੜਿਆ ਜਾ ਰਿਹਾ ਤੇ ਉਹ ਲੋਕ ਕਿਸ ਤਰ੍ਹਾਂ ਬਚ ਰਹੇ ਆ ਤੇ ਇਹ ਸਾਨੂੰ ਡਿਪੋਰਟ ਨਾ ਕਰ ਦੇਣ ਜਾਂ ਸਾਡੇ ਤੇ ਇਹ ਜਿਹੜੇ ਨਵੇਂ ਕਾਨੂੰਨ ਆਏ ਆ ਟਰੰਪ ਸਾਹਿਬ ਦੇ, ਸਾਡੇ ਉੱਤੇ ਲਾਗੂ ਨਾ ਹੋਣ। ਸੋ ਇਹਦੇ ਬਾਰੇ ਚਰਚਾ ਕਰਦੇ ਆ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਹ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ ਇਹਨਾਂ ਦੀ ਸਰਵੇ ਦੀ, ਤੇ ਇਹਦੇ ਵਿੱਚ 27% ਲੋਕ ਐਦਾਂ ਦੇ ਆ ਕਿ ਜਿਨ੍ਹਾਂ ਨੇ ਆਪਣੀ ਇੰਟਰਨੈਸ਼ਨਲ ਜਾਂ ਫਿਰ ਡੋਮੈਸਟਿਕ ਕੋਈ ਵੀ ਜਿਹੜੇ ਇਹਨਾਂ ਦੇ ਪਲਾਨ ਸੀਗੇ, ਸਾਰੇ ਹੀ ਸਾਰੇ ਕੈਂਸਲ ਕਰਤੇ। ਕਿਤੇ ਵੀ ਇਹ ਟਰੈਵਲ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਕਿਉਂਕਿ ਤੁਹਾਨੂੰ ਪਤਾ ਹੈ ਕਿ ਹੁਣ ਹਰ ਇੱਕ ਜਗ੍ਹਾ ਤੇ ਗਲੀ ਨੁੱਕੜ ਮੁਹੱਲੇ, ਔਰ ਤੁਹਾਨੂੰ ਪਤਾ ਏਅਰਪੋਰਟ ਤੇ ਅਗਰ ਚੈਕਿੰਗ ਨਾ ਹੋਈ ਤਾਂ ਫਾਇਦਾ ਕੀ ਆ ਅਮਰੀਕਾ ਦੀ ਇੰਨੀ ਹਾ ਹਾ ਕਰਨ ਦਾ ਕਿ ਇਹ ਚੈਕਿੰਗ ਹੋ ਗਈ ਜੀ, ਚੈਕਿੰਗ ਹੋ ਗਈ। ਸੋ ਜਾਂ ਗਲੀਆਂ ਮੁਹੱਲਿਆਂ 'ਚ ਇਹ ਬੁਰਾ ਹਾਲ ਹੈ ਚੈਕਿੰਗ ਦਾ, ਤਾਂ ਏਅਰਪੋਰਟ ਦੇ ਉੱਪਰ ਤੁਹਾਨੂੰ ਪਤਾ ਹੀ ਆ ਕੀ ਹਾਲਾਤ ਹੋਣਗੇ। ਸੋ ਐਸੇ ਦੇ ਮੱਦੇ ਨਜ਼ਰ ਡਰਦੇ ਹੋਏ ਆਪਣੇ ਭਾਰਤੀਆਂ ਨੇ ਔਰ ਹੋਰ ਜਿੰਨੇ ਵੀ ਉੱਥੇ ਪ੍ਰਵਾਸੀ ਆ, ਉਹਨਾਂ ਨੇ ਸਾਰਾ ਕੁਝ ਕੈਂਸਲ ਕਰ ਦਿੱਤਾ। ਆਪਣੇ ਕੋਈ ਵੀ ਟਰੈਵਲ ਪਲਾਨ ਜਿਹੜੇ ਉਹਨਾਂ ਦੇ ਬਣਾਏ ਹੋਏ ਸੀ, ਤੁਹਾਨੂੰ ਪਤਾ ਹੈ ਕਿ ਸਾਲ 6 ਮਹੀਨੇ ਪਹਿਲਾਂ ਬਣ ਜਾਂਦੇ ਆ, ਪਰ ਉਹ ਸਾਰੇ ਦੇ ਸਾਰੇ ਰੱਦ ਕਰ ਦਿੱਤੇ ਆ। ਜੀ ਹਾਂਜੀ, ਇਸ ਤੋਂ ਵੀ ਇਲਾਵਾ 32% ਲੋਕ ਉਹ ਆ ਜਿਹੜੇ H1B visa ਧਾਰਕ ਆ, ਗ੍ਰੀਨ ਕਾਰਡ ਆ ਜਿਹੜੇ, ਜਿਨ੍ਹਾਂ ਨੇ ਆਪਣਾ ਟਰੈਵਲ ਪਲਾਨ ਹੀ ਕੈਂਸਲ ਕਰਤਾ। ਉਹਨਾਂ ਨੇ ਵੀ ਕਿਤੇ ਵੀ ਜਾਣ ਤੋਂ ਆਪਣੇ ਆਪ ਨੂੰ ਗੁਰੇਜ਼ ਕੀਤਾ, ਆਪਣੇ ਆਪ ਨੂੰ ਘਰ ਦੇ ਵਿੱਚ ਹੀ ਸੇਫਟੀ ਪਾਈ ਹੈ ਕਿ ਅਸੀਂ ਘਰ ਦੇ ਵਿੱਚ ਹੀ ਠੀਕ, ਅਸੀਂ ਬਾਹਰ ਨਹੀਂ ਜਾਣਾ। ਅਗਰ ਬਾਹਰ ਚਲੇ ਗਏ ਤਾਂ ਏਅਰਪੋਰਟ ਦੇ ਉੱਪਰ ਇੰਨੀ ਜ਼ਿਆਦਾ ਸਖਤੀ ਆ ਜਾਂ ਰੋਡਾਂ ਦੇ ਉੱਪਰ ਇੰਨੀ ਜ਼ਿਆਦਾ ਸਖਤੀ ਆ, ਇਹ ਸਾਡੇ ਲਈ ਉਹ ਸਹੀ ਨਹੀਂ ਹੋਏਗਾ। ਸਾਨੂੰ ਕਿਸੇ ਨਾ ਕਿਸੇ ਲਾਅ ਦੇ ਵਿੱਚ ਫਸਾ ਕੇ ਸਾਡੇ ਨਾਲ ਉੱਪਰ ਕੋਈ ਨਾ ਕੋਈ ਡੈਪੂਟੇਸ਼ਨ ਲਾਈ ਜਾਏਗੀ, ਸਾਡੇ ਵੀਜ਼ੇ ਕੈਂਸਲ ਕੀਤੇ ਜਾਣਗੇ ਜਾਂ ਸਾਨੂੰ ਵਾਪਸ ਸਾਡੀ ਕੰਟਰੀ ਭਾਰਤ ਭੇਜਿਆ ਜਾਏਗਾ। ਸੋ ਇਸ ਤਰ੍ਹਾਂ ਦੇ ਲੋਕ 32% ਲੋਕ ਆ ਜਿਹੜੇ ਇਹ ਘਰਾਂ 'ਚ ਬਹਿ ਗਏ, ਜਿਨ੍ਹਾਂ ਨੇ ਟਰੈਵਲ ਕਰਨਾ ਉਚਿਤ ਨਹੀਂ ਸਮਝਿਆ। ਤੇ ਬਾਕੀ 15% ਤਾਂ ਉਹ ਲੋਕ ਨੇ ਇਹਨਾਂ ਦੇ ਵਿੱਚ ਜਿਨ੍ਹਾਂ ਦੇ ਕੋਲ ਇੱਥੋਂ ਦੀ ਨਾਗਰਿਕਤਾ ਹੈ, ਜਿਨ੍ਹਾਂ ਦੇ ਕੋਲ ਸਿਟੀਜ਼ਨਸ਼ਿਪ ਆ, ਉਹ ਲੋਕਾਂ ਨੇ ਵੀ ਗੁਰੇਜ਼ ਕੀਤਾ। ਕਿਸੇ ਨੇ ਆਪਣੇ ਘਰੇ ਜਾਣਾ ਸੀ, ਕਿਸੇ ਦਾ ਵਿਆਹ ਸੀਗਾ, ਕਿਸੇ ਦਾ ਕੋਈ ਪ੍ਰੋਬਲਮ ਸੀ, ਕਿਸੇ ਦਾ ਕੁਝ ਫੈਮਿਲੀ ਨਾਲ ਮੈਟਰ ਸੀਗਾ, ਪਰ ਸਾਰਿਆਂ ਨੇ ਇਸ ਚੀਜ਼ ਦੇ ਲਈ ਇਹ ਜ਼ਰੂਰੀ ਸਮਝਿਆ ਕਿ ਅਸੀਂ ਆਪਣੀ ਹੋਮ ਕੰਟਰੀ ਨਹੀਂ ਜਾਣਾ। ਜਦ ਕਿ ਤੁਹਾਡੇ ਕੋਲ ਸਿਟੀਜ਼ਨਸ਼ਿਪ ਵੀ ਆ, ਫਿਰ ਵੀ ਇਹ ਲੋਕਾਂ ਨੇ ਗੁਰੇਜ਼ ਕੀਤਾ। ਔਰ 63% ਲੋਕ ਉਹ ਆ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ। ਉਹਨਾਂ ਨੇ ਤਾਂ ਤੁਹਾਨੂੰ ਪਤਾ ਹੈ ਕਿ ਬਾਹਰ ਟਰੈਵਲ ਕੀ ਕਰਨਾ, ਉਹਨਾਂ ਨੇ ਤਾਂ ਆਪਣੇ ਘਰ ਤੋਂ ਦੂਜੀ ਸਿਟੀ ਦੇ ਵਿੱਚ ਟਰੈਵਲ ਕਰਨ ਨੂੰ ਵੀ ਮਨਾਹੀ ਕੀਤੀ ਆ। ਉਹਨਾਂ ਨੇ ਤਾਂ ਸੋਚਿਆ ਕਿ ਅਸੀਂ ਘਰ ਤੋਂ ਬਾਹਰ ਹੀ ਨਹੀਂ ਨਿਕਲਣਾ। 63% ਲੋਕ ਉਹ ਆ ਜਿਨ੍ਹਾਂ ਨੇ ਘਰ ਤੋਂ ਬਾਹਰ ਨਿਕਲਣਾ ਸਹੀ ਨਹੀਂ ਸਮਝਿਆ, ਘਰ ਦੇ ਵਿੱਚ ਬੈਠਣਾ ਹੀ ਸਹੀ ਸਮਝਿਆ। ਔਰ ਜਿਹੜੇ ਇਹ ਜਿਨ੍ਹਾਂ ਦੇ ਕੋਲੇ ਗ੍ਰੀਨ ਕਾਰਡ ਵੀ ਸੀ, ਸਿਟੀਜ਼ਨਸ਼ਿਪ ਵੀ ਸੀ, ਇਹ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਰੁਝਾਨ ਇਹ ਪਾਇਆ ਗਿਆ ਹੈਗਾ, ਡਾਕਟਰ ਦੇ ਕੋਲ ਜਾਣਾ ਛੱਡਤਾ ਇਹਨਾਂ ਨੇ। ਜੋ ਇਹਨਾਂ ਦੀਆਂ ਕਾਨਫਰੰਸਾਂ ਸੀਗੀਆਂ, ਬਾਹਰ ਕੰਮ ਸੀਗੇ, ਸਾਰੇ ਦੇ ਸਾਰੇ ਕੰਮਾਂ ਨੂੰ ਇਹਨਾਂ ਨੇ ਕੈਂਸਲ ਕਰਕੇ ਘਰ ਦੇ ਵਿੱਚ ਬੈਠਣਾ ਹੀ ਉਚਿਤ ਸਮਝਿਆ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਟਰੰਪ ਨੇ ਜੋ 2025 ਦੇ ਵਿੱਚ ਕੀਤਾ, ਉਹਦੇ ਵਿੱਚ ਸਾਰੇ ਲੋਕ ਪਹਿਲਾਂ ਇੱਕ ਦੂਜੇ ਲਈ ਕਮੈਂਟ ਕਰਦੇ ਹੁੰਦੇ, ਆਪਣੇ ਭਾਰਤੀ, ਆਪਣੇ ਪੰਜਾਬੀ ਹੀ ਇਹ ਕਮੈਂਟ ਕਰਦੇ ਹੁੰਦੇ ਸੀ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਸੀਗੇ ਜਾਂ ਫਿਰ ਜਿਨ੍ਹਾਂ ਦੇ ਕੋਲ ਸਿਟੀਜ਼ਨਸ਼ਿਪ ਸੀਗੀ, ਕਿ ਹਾਂ, ਇਹਨਾਂ ਨੇ ਜੀ ਗੰਦ ਪਾਤਾ ਬਾਰਡਰ ਤੇ ਟੱਪ ਟੱਪ ਕੇ, ਇਹਨਾਂ ਨੂੰ ਕੱਢੋ ਇੱਥੋਂ, ਇਹਨੂੰ ਭਜਾਓ। ਤੇ ਹੁਣ ਦੇਖ ਲਓ, ਉੱਥੇ ਜਿਹੜੇ ਲੀਗਲ ਆ, ਜਿਨ੍ਹਾਂ ਦੇ ਕੋਲ ਪੇਪਰ ਵਰਕ ਪੂਰਾ ਹੈ, ਜਿਨ੍ਹਾਂ ਕੋਲ ਨਾਗਰਿਕਤਾ ਹੈ, ਜਿਨ੍ਹਾਂ ਦੇ ਕੋਲ ਸਿਟੀਜ਼ਨਸ਼ਿਪ ਆ ਅਮਰੀਕਾ ਦੀ, ਉਹ ਲੋਕ ਵੀ ਘਰਾਂ ਦੇ ਵਿੱਚ ਲੁੱਕ ਕੇ ਬੈਠ ਗਏ ਆ। ਇਹ ਅੱਜ ਦੀ ਹਾਲਾਤ ਆ ਅਮਰੀਕਾ ਦੇ। ਔਰ ਟਰੰਪ ਸਾਹਿਬ ਦਾ ਇੱਥੇ ਹੀ ਬਸ ਨਹੀਂ, ਇਹ ਸਿਰਫ ਸਿਰਫ ਟ੍ਰੇਲਰ ਸੀਗਾ। ਟਰੰਪ ਸਾਹਿਬ ਕਹਿੰਦੇ ਤੇ 2026 ਦੇ ਵਿੱਚ ਮਾਸ ਡੈਪੋਰਟੇਸ਼ਨ ਹੋਣੀ ਆ। ਜੀ ਹਾਂਜੀ, ਉਹਨਾਂ ਨੇ ਕਿਹਾ ਕਿ ਜਦੋਂ ਮੈਂ ਆਇਆ ਸੀਗਾ, ਜਦੋਂ ਮੈਂ ਪਦ ਤੇ ਬੈਠਿਆ ਸੀ, ਸਹੁੰ ਚੁੱਕ ਸਮਾਗਮ ਹੋਇਆ ਸੀ, ਜਦੋਂ ਮੈਂ ਕੰਟਰੀ ਨੂੰ ਸਾਂਭਿਆ ਸੀ, ਉਸ ਟਾਈਮ ਕੰਟਰੀ ਦਾ ਹਾਲਾਤ ਕੀ ਸੀਗੇ, ਪਰ ਜਦੋਂ ਮੇਰਾ ਕਾਰਜਕਾਲ ਪੂਰਾ ਹੋਏਗਾ ਤਾਂ ਮੈਂ ਕੰਟਰੀ ਨੂੰ ਇੱਕ ਮਜ਼ਬੂਤ ਸਥਿਤੀ, ਇੱਕ ਮਜ਼ਬੂਤ ਕੰਟਰੀ ਬਣਾ ਕੇ ਤੁਹਾਡੇ ਸਾਹਮਣੇ ਰੱਖ ਕੇ ਜਾਊਂਗਾ ਕਿ ਲੋਕ ਮੇਰੇ ਤੇ ਨਾਜ਼ ਕਰਨਗੇ ਕਿ ਹਾਂਜੀ, ਸਾਨੂੰ ਕੋਈ ਪ੍ਰੈਜ਼ੀਡੈਂਟ ਮਿਲਿਆ ਸੀਗਾ ਜਿਹਨੇ ਇਹ ਸਾਰੇ ਗੰਦ ਦਾ ਸਫਾਇਆ ਕੀਤਾ। ਜੋ ਇੱਥੇ ਕੁਝ ਹੋ ਰਿਹਾ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਹੁਣ ਤੁਸੀਂ ਦੇਖ ਲਓ ਕਿ ਤੁਸੀਂ ਗ੍ਰੀਨ ਕਾਰਡ ਵਾਲੇ ਹੋ ਜਾਂ ਤੁਸੀਂ ਸਿਟੀਜ਼ਨਸ਼ਿਪ ਹੋ, ਤੁਸੀਂ ਸੇਫ ਹੋ। ਇਹ ਪੋਲ ਖੋਲ ਦਿੱਤੀ ਆ, ਜਿਹੜਾ ਇਹ ਸਰਵੇ ਹੋਇਆ, ਕਾਈਜ਼ਰ ਫੈਮਿਲੀ ਫਾਊਂਡੇਸ਼ਨ ਦੀ ਨਿਊਯਾਰਕ ਟਾਈਮ ਨੇ ਇਹ ਮਿਲ ਕੇ ਜਿਹੜਾ ਸਰਵੇ ਕੀਤਾ, ਇਹਦੇ ਵਿੱਚ ਸਾਰਿਆਂ ਦੀ ਪੋਲ ਖੁੱਲ ਗਈ ਆ ਕਿ ਅਮਰੀਕਾ ਦੇ ਵਿੱਚ ਭਾਰਤੀਆਂ ਦੀ ਹਾਲਤ ਕੀ ਆ। ਇਹਦੇ ਵਿੱਚ ਅਮਰੀਕਾ ਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਕਿ ਇਹਦੇ ਕੋਲ ਸਿਟੀਜ਼ਨਸ਼ਿਪ ਹੈ, ਇਹਦੇ ਕੋਲ ਕੀ ਹੈ ਕੀ ਨਹੀਂ, ਉਹਨੂੰ ਬਸ ਫਸਾਇਆ ਜਾਂਦਾ ਕਿਸੇ ਨਾ ਕਿਸੇ ਲਾਅ ਦੇ ਵਿੱਚ। ਬਸ ਉਹਨਾਂ ਦਾ ਟਾਰਗੇਟ ਇਹ ਆ ਕਿ ਅਸੀਂ ਇੱਥੇ ਕੋਈ ਵੀ ਨਹੀਂ ਰਹਿਣ ਦੇਣਾ, ਖਾਸ ਕਰਕੇ ਭਾਰਤੀਆਂ ਦੇ ਪਿੱਛੇ ਤਾਂ ਬਹੁਤ ਪਏ ਆ, ਪੰਜਾਬੀਆਂ ਦੇ ਪਿੱਛੇ। ਸੋ ਉਹਨਾਂ ਦੇ ਨਾਂ ਪੜ੍ਹ ਕੇ ਉਹਨਾਂ ਦੇ ਚਿਹਰੇ ਤੇ ਵੀ ਪਤਾ ਲੱਗ ਜਾਂਦਾ ਕਿ ਇਹ ਉਹਨਾਂ ਦੇ ਉੱਪਰ ਨਵੀਂ ਤੋਂ ਨਵੀਂ ਕਾਰਵਾਈ ਕੀਤੀ ਜਾਂਦੀ ਹੈ, ਜਿਹਦੇ ਕਰਕੇ ਹੁਣ ਉਹ ਲੋਕ ਵੀ ਡਰ ਗਏ ਆ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਸੀ, ਤੇ ਉਹਨਾਂ ਦਾ ਡਰਨਾ ਵੀ ਸੱਚਾ ਹੀ ਆ ਕਿ ਇਸ ਟਾਈਮ ਦੇ ਉੱਪਰ ਜੋ ਮਾਹੌਲ ਨੇ ਬਹੁਤ ਹੀ ਖਰਾਬ ਨੇ। ਔਰ ਬਾਕੀ ਤੁਸੀਂ ਅਨਡਾਕੂਮੈਂਟ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਵਿਚਾਰੇ ਬਿਲਕੁਲ ਘਰਾਂ ਦੇ ਵਿੱਚ ਹੀ ਵੜ ਕੇ ਬਹਿ ਗਏ ਆ। ਉਹਨਾਂ ਨੇ ਤਾਂ ਇਸ ਚੀਜ਼ ਦੇ ਲਈ ਵੀ ਜ਼ਰੂਰੀ ਨਹੀਂ ਸਮਝਦੇ ਕਿ ਅਸੀਂ ਬਾਹਰ ਕਿਸੇ ਹੋਰ ਸਿਟੀ ਦੇ ਵਿੱਚ ਇੱਧਰ ਉੱਧਰ ਟਰੈਵਲ ਕਰ ਲਈਏ। ਜੀ ਹਾਂਜੀ, ਆਏ ਦਿਨ ਇਦਾਂ ਦੀਆਂ ਵੀਡੀਓਜ਼ ਆਉਂਦੀਆਂ ਕਿ ਕਿਸੇ ਨੂੰ ਗਰੋਸਰੀ ਸਟੋਰ ਤੇ ਗਏ ਹੋਏ ਵਿਚਾਰਾ ਸਮਾਨ ਰੱਖ ਲਿਆ ਗੱਡੀ ਦੇ ਵਿੱਚ, ਉਹਨੂੰ ਉੱਥੋਂ ਹੀ ਡਿਟੇਨ ਕਰ ਲਿੱਤਾ ਜਾਂਦਾ। ਹਾਂਜੀ, ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ। ਗਲੀ ਦੇ ਵਿੱਚ ਜਾਂਦੇ ਜਾਂਦੇ ਨੂੰ ਬਾਪ ਤੇ ਪੁੱਤ ਨੂੰ ਜਾ ਰਹੇ ਆ, ਉਹਨਾਂ ਨੂੰ ਪੁੱਛ ਕੇ DHS ਦੇ ਜਾਂ ਫੈਡਰਲ ਏਜੰਟ ਜਾਂ ਆਈਸ ਦੇ ਏਜੰਟ ਜਾਂਦਿਆਂ ਨੂੰ ਪੁੱਛ ਲੈਂਦੇ ਆ, ਹਾਂਜੀ ਦੱਸੋ ਜੀ, ਆਪਣੇ ਡਾਕੂਮੈਂਟ ਦਿਓ ਜੀ। ਉੱਥੋਂ ਨਹੀਂ ਹੁੰਦੇ, ਡਰ ਜਾਂਦੇ, ਘਾਬਰ ਜਾਂਦੇ, ਚੱਲ ਵੀ ਚੱਕ ਕੇ ਗੱਡੀ ਦੇ ਵਿੱਚ। ਆਏ ਦਿਨ ਇਦਾਂ ਦੀਆਂ ਰਿਪੋਰਟਸ ਆ ਰਹੀਆਂ, ਆਏ ਦਿਨ ਇਦਾਂ ਦੀਆਂ ਵੀਡੀਓਜ਼ ਆ ਰਹੀਆਂ, ਜਿਹਦੇ ਕਰਕੇ ਇਹ ਅੰਕੜੇ ਕੁਝ ਹੱਦ ਤੱਕ ਨਹੀਂ, 100% ਸਹੀ ਆ। ਬਹੁਤ ਲੋਕ ਕਹਿਣਗੇ ਕਿ ਇਹ ਤਾਂ ਐਸੇ ਹੀ ਬਣਾਏ ਹੋਏ ਅੰਕੜੇ ਜੀ, ਇਹਨਾਂ ਦਾ ਕੋਈ ਲੈਣ ਦੇਣ ਨਹੀਂ ਆ, ਪਰ ਇਹ ਸਹੀ ਆ ਜਿਸ ਤਰ੍ਹਾਂ ਦੀ ਰਿਪੋਰਟ ਆ ਰਹੀ ਹੈ, ਜਿਸ ਤਰ੍ਹਾਂ ਦੀ ਵੀਡੀਓਜ਼ ਆ ਰਹੀਆਂ, ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਜਿਸ ਤਰ੍ਹਾਂ ਦੇ ਸਾਡੇ ਕੋਲ ਕਮੈਂਟ ਆ ਰਹੇ ਆ, ਮੈਸੇਜ ਆ ਰਹੇ ਆ, ਕੀ ਕੁਝ ਹੋ ਰਿਹਾ ਇਸ ਟਾਈਮ ਤੇ ਅਮਰੀਕਾ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਟਰੰਪ ਸਰਕਾਰ ਦਾ, ਟਰੰਪ ਪ੍ਰਸ਼ਾਸਨ ਦਾ ਇਹੀ ਇੱਕ ਟਾਰਗੇਟ ਆ ਕਿ ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰਾਂਟਸ ਆ ਜਾਂ ਇਮੀਗ੍ਰਾਂਟਸ ਆ, ਅਸੀਂ ਸਾਰਿਆਂ ਦਾ ਸਫਾਇਆ ਕਰਨਾ। ਇੱਕ ਤਾਂ ਹੁੰਦਾ ਕਿ ਜਿਹੜੇ ਅਵੈਧ ਤਰੀਕੇ ਦੇ ਨਾਲ ਇੱਥੇ ਐਂਟਰ ਹੋਏ ਹੋਏ ਆ, ਹੁਣ ਟਰੰਪ ਸਰਕਾਰ ਨੇ ਉਹਨਾਂ ਨੂੰ ਤਾਂ ਬਹੁਤ ਹੱਦ ਤੱਕ ਨੱਥ ਪਾ ਲਈ ਆ, ਬਹੁਤ ਲੋਕ ਡਰ ਕੇ ਘਰਾਂ 'ਚ ਬੈਠ ਗਏ ਆ। ਪਰ ਹੁਣ ਜਿਨ੍ਹਾਂ ਦੇ ਕੋਲ ਥੋੜਾ ਜਿਹਾ ਵੀ ਲੀਗਲ ਸਟੇਟਸ ਹੈਗਾ, ਹੁਣ ਉਹ ਉਹਨਾਂ ਦੀ ਖੈਰ ਨਹੀਂ, ਜਾਂ ਜਿਨ੍ਹਾਂ ਨੇ ਗ੍ਰੀਨ ਕਾਰਡ ਲਏ ਆ, ਜਿਨ੍ਹਾਂ ਨੇ ਸਿਟੀਜ਼ਨਸ਼ਿਪਾਂ ਲਈਆਂ, ਹੁਣ ਉਹਨਾਂ ਦੀ ਵੀ ਖੈਰ ਨਹੀਂ। ਇਹ ਰਿਪੋਰਟ ਦੇ ਵਿੱਚ ਇਹ ਸਾਰਾ ਕੁਝ ਜ਼ਾਹਿਰ ਹੋ ਗਿਆ। ਸੋ ਪੋਲ ਖੁੱਲੀ ਆ ਭਾਰਤੀਆਂ ਦੀ ਕਿ ਕਿਸ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਆ ਡਰ ਡਰ ਕੇ, ਕੀ ਹਾਲਾਤ ਕਰ ਦਿੱਤੇ ਆ ਟਰੰਪ ਸਰਕਾਰ ਨੇ। ਸੋ ਇਹ ਰਿਪੋਰਟ ਦੇ ਵਿੱਚ ਸਾਰਾ ਕੁਝ ਸਾਫ਼-ਸਾਫ਼ ਦਿਖ ਰਿਹਾ। ਤੇ ਬਾਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਵਾਕਈ ਹੀ ਇਸ ਤਰ੍ਹਾਂ ਦੇ ਹਾਲਾਤ ਆ ਜੋ ਇਹ ਰਿਪੋਰਟਸ ਆਈ ਆ, ਵਾਕਈ ਹੀ ਇਹ ਰਿਪੋਰਟ ਕਿਸ ਹੱਦ ਤੱਕ ਸਹੀ ਆ? ਕਿਉਂਕਿ ਇਹ ਬਾਕੀ ਤੁਸੀਂ ਕਮੈਂਟ ਕਰਕੇ ਵੀ ਦੱਸੋਗੇ ਸਾਨੂੰ। ਔਰ ਇਸ ਵੀਡੀਓ ਨੂੰ ਅਗਰ ਤੁਹਾਡੇ ਲਈ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਇੱਕ ਹਾਈਪ ਦਾ ਬਟਨ ਆਉਂਦਾ, ਉਹਨੂੰ ਵੀ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਵੀਡੀਓ ਨੂੰ ਜ਼ਿਆਦਾ ਹਾਈਪ ਮਿਲ ਸਕੇ। ਬਾਕੀ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਇਹਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਸੋ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.